ਸਿੱਖ ਪੰਥ 'ਚ ਵਿਵਾਦ ਦਰ ਵਿਵਾਦ ਵਧਦਾ ਜਾ ਰਿਹਾ ਤੇ ਬਹੁਤ ਸਾਰੀਆਂ ਸ਼ਕਤੀਆਂ ਭਰਾ ਮਾਰੂ ਜੰਗ ਤੇ ਸਿੱਖਾਂ ਨੂੰ ਉਤਾਰੂ ਕਰ ਰਹੀਆਂ ਨੇ। ਤੁਸੀਂ ਬੀਤੇ ਸਮੇਂ ਤੋਂ ਦੇਖ ਰਹੇ ਹੋ ਸਾਰੇ ਹਾਲਾਤ ਕੀ ਬਣ ਰਹੇ ਨੇ। ਕੌਣ ਨੇ ਉਹ ਲੋਕ ਜਿਹੜੇ ਸਿੱਖਾਂ ਨੂੰ ਆਪਸ ਵਿੱਚ ਲੜਾ ਕੇ ਤੇ ਸਾਡੇ ਗੁਰਧਾਮਾਂ ਤੇ ਕਾਬਜ਼ ਹੋਣ ਦੀ ਵੱਡੀ ਸਾਜ਼ਿਸ਼ ਰਚ ਰਹੇ ਨੇ? ਉਹ ਬਹੁਤ ਸਾਰੀਆਂ ਥਾਵਾਂ ਤੇ ਕਾਮਯਾਬ ਹੋਏ ਨੇ, ਇਸ ਕਰਕੇ ਹੁਣ ਸਭ ਤੋਂ ਵੱਡਾ ਨਿਸ਼ਾਨਾ ਉਹਨਾਂ ਦਾ ਪੰਜਾਬ ਹੈ। ਤੇ ਤੁਸੀਂ ਦੇਖਿਆ ਹੋਣਾ ਕਿ ਬੀਤੇ ਕੁਝ ਸਮੇਂ ਤੋਂ ਰਾਜਨੀਤਿਕ ਤੌਰ ਤੇ ਸਿੱਖਾਂ ਦੇ ਵਿੱਚ ਵੱਡੀ ਵੰਡੀ ਪਾਉਣ ਵਾਸਤੇ, ਸਿੱਖ ਸ਼ਕਤੀ ਨੂੰ ਸਿਆਸੀ ਤੌਰ ਤੇ ਖਤਮ ਕਰਨ ਵਾਸਤੇ ਬੜਾ ਵੱਡਾ ਇੱਕ ਸ਼ੜਯੰਤਰ ਹੈ ਤੇ ਕੁਝ ਵਿਅਕਤੀਆਂ ਨੂੰ ਢਾਲ ਬਣਾ ਕੇ ਸਿੱਖ ਸਿੱਖਾਂ ਨੂੰ ਅੱਗੇ ਲਾਇਆ ਹੋਇਆ। ਉਹ ਤੁਸੀਂ ਰੋਜ਼ ਵਰਤਾਰਾ ਵੇਖ ਰਹੇ ਹੋ, ਰੋਜ਼ ਨਵੀਂ ਤੋਂ ਨਵੀਂ ਗੱਲ, ਨਵੀਂ ਤੋਂ ਨਵੀਂ ਗੱਲ ਬਾਹਰ ਲਿਆਂਦੀ ਜਾ ਰਹੀ ਹੈ। ਦੂਜੇ ਬੰਨੇ ਸਾਡੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਵਰਤਿਆ ਜਾ ਰਿਹਾ ਹੈ। ਆ ਬੀਤੇ ਦਿਨੀ ਅਨੰਦਪੁਰ ਸਾਹਿਬ ਵਿਖੇ ਇੱਕ ਥੋੜੇ ਜਿਹੇ ਲੋਕਾਂ ਨੇ ਜੁੜ ਕੇ, ਜਿਹਨੂੰ ਕਿ ਅਸੀਂ ਮੁੱਠੀ ਭਰ ਲੋਕ ਕਹਿ ਸਕਦੇ ਨੇ, ਐਲਾਨ ਕਰਤਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਘਰ ਘੇਰਾਂਗੇ, ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਘੇਰਾਂਗੇ। ਬੜੀ ਸ਼ਰਮਨਾਕ ਗੱਲ ਹੈ ਕਿ ਜਿਹੜੀ ਚੀਜ਼ ਤੁਹਾਨੂੰ ਘੇਰਨੀ ਚਾਹੀਦੀ ਸੀ, ਉਧਰਲੇ ਪਾਸੇ ਤਾਂ ਤੁਸੀਂ ਗਏ ਨਹੀਂ। ਘੇਰਨਾ ਚਾਹੀਦਾ ਸੀ ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਘਰ ਕਿ ਭਾਈ ਤੂੰ ਸਾਡੇ ਨਾਲ ਵਾਅਦਾ ਕਰਕੇ ਆਇਆ ਦੋ ਹਜ਼ਾਰ ਉੱਨੀ ਚ, ਤੂੰ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਕਿ ਬੰਦੀ ਸਿੰਘ ਜਿਹੜੇ ਤੁਹਾਡੇ ਛੱਡੇ ਜਾਣਗੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ। ਭਾਈ ਰਾਜੋਆਣਾ ਸਾਹਿਬ ਦੀ ਫਾਂਸੀ ਦੀ ਸਜ਼ਾ ਨੂੰ ਮਾਫ ਕਰਨ ਵਾਸਤੇ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਉਹ ਲਾਗੂ ਨਹੀਂ ਕੀਤਾ। ਘੇਰਨਾ ਤਾਂ ਸਾਨੂੰ ਉਹਨਾਂ ਦਾ ਘਰ ਚਾਹੀਦਾ ਸੀ, ਗ੍ਰਹਿ ਮੰਤਰੀ ਦਾ ਘਰ ਘੇਰਨਾ ਚਾਹੀਦਾ ਸੀ, ਪਰ ਅਸੀਂ ਤੁਰ ਕਿੱਧਰ ਪਏ? ਅਸੀਂ ਸਿਰਫ ਸਿੱਖਾਂ ਨੂੰ ਲੜਾਉਣ ਵਾਸਤੇ ਤੁਰ ਪਏ ਹਾਂ ਕਿ ਅਸੀਂ ਆਪਦੀਆਂ ਸੰਸਥਾਵਾਂ ਨੂੰ ਘੇਰਾਂਗੇ। ਜਿਹੜੇ ਮੁੱਢਲੇ ਸਾਡੇ ਫਰਜ਼ ਸੀ ਉਹ ਅਸੀਂ ਨਿਭਾਏ ਨਹੀਂ। ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ ਦੇ ਘਰ ਅੱਠ ਦਸ ਬੰਦਿਆਂ ਨੇ ਕਾਲੇ ਝੰਡੇ ਲੈ ਕੇ ਤੇ ਉਹਨਾਂ ਦਾ ਪੁਤਲਾ ਫੂਕਿਆ। ਬੜੀ ਹੈਰਾਨਗੀ ਮਹਿਸੂਸ ਹੁੰਦੀ ਹੈ, ਇਹੋ ਜਿਹੇ ਲੋਕ ਜਿਹੜੇ ਆ ਹਰਿਆਣੇ ਦੇ ਕਹਿੰਦੇ ਅਸੀਂ ਸਿੱਖ ਹਾਂ। ਉਹ ਸਿੱਖੋ, ਮੁਬਾਰਕ ਆ ਤੁਸੀਂ ਸਿੱਖ ਹੋ, ਪਰ ਰਘੂਜੀਤ ਵਿਰਕ ਦਾ ਘਰ ਘੇਰਨ ਦੀ ਬਜਾਏ ਜਦੋਂ ਵਾਰ-ਵਾਰ ਵਾਰ ਸੱਚੇ ਸੌਦੇ ਵਾਲੇ ਨੂੰ ਪੈਰੋਲ ਮਿਲਦੀ ਸੀ, ਤੁਸੀਂ ਉਥੋਂ ਦੀ ਸਰਕਾਰ ਦਾ ਘਰ ਘੇਰਦੇ, ਤੁਸੀਂ ਉਹਨਾਂ ਨੂੰ ਘੇਰਦੇ ਵੀ ਇਹ ਸਾਡੇ ਪੰਥ ਦਾ ਦੋਖੀ ਹੈ ਤੇ ਤੁਸੀਂ ਭਾਈ ਇਹਨੂੰ ਵਾਰ-ਵਾਰ ਪੈਰੋਲ ਕਿਉਂ ਦੇ ਰਹੇ ਹੋ? ਕਿੰਨਾ ਚੰਗਾ ਹੁੰਦਾ ਤੇ ਸਾਰੀ ਪੰਥ ਨੂੰ ਮਾਣ ਹੁੰਦਾ ਕਿ ਸਾਡੇ ਜਿਹੜੇ ਸਿੱਖ ਨੇ ਉਹ ਜਾ ਕੇ ਚੜ੍ਹਦੀ ਕਲਾ ਦੇ ਨਾਲ ਇਸ ਤਰ੍ਹਾਂ ਪੰਥ ਦੋਖੀਆਂ ਦੇ ਖਿਲਾਫ ਲੜਾਈ ਲੜ ਰਹੇ ਨੇ। ਆਹ ਕੀ ਹੋਇਆ? ਦਸ ਕੁ ਜਾਣੇ ਇਕੱਠੇ ਹੋ ਕੇ ਕਾਲੇ ਝੰਡੇ ਲੈ ਕੇ ਤੇ ਉਹ ਕਿਸੇ ਆਪਦੇ ਹੀ ਗੁਰਸਿੱਖ ਦਾ ਪੁਤਲਾ ਫੂਕ ਕੇ ਤੇ ਘਰੇ ਆ ਜਾਓ।
ਕਿੱਡੀ ਸ਼ਰਮਨਾਕ, ਕਿੱਡੀ ਹਾਸੋਹੀਣੀ ਸਥਿਤੀ ਏਜੰਸੀਆਂ ਨੇ ਸਾਡੀ ਬਣਾਤੀ ਹੈ। ਤੇ ਅਸੀਂ ਕਿਹੜੇ ਕੰਮ ਨੂੰ ਤੁਰੇ ਹੋਏ ਆ? ਸਿਰਫ ਨਿੱਕੀਆਂ ਨਿੱਕੇ ਚੌਧਰ ਵਾਸਤੇ, ਨਿੱਕੀਆਂ ਨਿੱਕੀਆਂ ਲੜਾਈਆਂ ਵਾਸਤੇ ਤੇ ਆਪਦੀ ਸਿਆਸੀ ਚੌਧਰ ਨੂੰ ਖੋਦਣ ਵਾਸਤੇ ਉਹਨਾਂ ਸ਼ਕਤੀਆਂ ਨੂੰ ਮੌਕਾ ਦੇ ਰਹੇ ਆ ਜਿਹੜੇ ਤੁਹਾਨੂੰ ਨਿਗਲਣ ਨੂੰ ਫਿਰਦੇ ਆ, ਜਿਹੜੇ ਤੁਹਾਨੂੰ ਖਾਣ ਨੂੰ ਫਿਰਦੇ ਆ, ਜਿਹੜੇ ਤੁਹਾਨੂੰ ਖਤਮ ਕਰਨ ਨੂੰ ਫਿਰਦੇ ਆ। ਸਿੱਖ ਸੰਗਤ ਨੂੰ ਅਪੀਲ ਹੈ, ਆ ਤੁਸੀਂ ਵੇਖਿਆ ਹੋਣਾ ਤਿੰਨ ਚਾਰ ਤੁਰੇ ਫਿਰਦੇ ਆ, ਉਹ ਕਹਿੰਦੇ ਅਠਾਰਾਂ ਮਾਰਚ ਨੂੰ ਅਸੀਂ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਾਂਗੇ। ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਸ਼ਬਦ ਵੀ ਲਾ ਰਹੇ ਆ, ਜਦ ਕਿ ਕਰ ਨਹੀਂ ਸਕਦੇ। ਸ਼੍ਰੋਮਣੀ ਅਕਾਲੀ ਦਲ ਇੱਕ ਹੈ ਜਿਨ੍ਹਾਂ ਨੇ ਆਪਦੀ ਭਰਤੀ ਕਰ ਲਈ। ਹਾਂਜੀ, ਹੁਣ ਕੌਮ 'ਚ ਇੱਕ ਦੁਬਿਧਾ ਪਾਉਣ ਲਈ ਇਹਨਾਂ ਦੇ ਪਿੱਛੇ ਇੱਕ ਸ਼ਕਤੀਆਂ ਖੜੀਆਂ ਨੇ, ਜਿਹਦਾ ਕਿ ਸਿਕੰਦਰ ਸਿੰਘ ਮਲੂਕਾ ਸਾਹਿਬ ਹੋਣਾਂ ਨੇ ਐਲਾਨ ਕਰਤਾ, ਦੱਸਤਾ, ਉਹ ਵੀ ਇਹਨਾਂ ਦੇ ਸਾਥੀ ਨੇ ਕਿ ਅਸੀਂ ਇੱਕ ਨਵਾਂ ਅਕਾਲੀ ਦਲ ਬਣਾਵਾਂਗੇ ਤੇ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਬਣਾਵਾਂਗੇ ਤੇ ਪੰਜਾਬ ਤੇ ਰਾਜ ਕਰਾਂਗੇ। ਉਹ ਜਿਹੜਾ ਤਰੀਕਾ ਹੁਣ ਇਹਨਾਂ ਤੋਂ ਅਪਣਾਇਆ ਜਾਵੇਗਾ, ਸੰਗਤ ਨੂੰ ਗੁੰਮਰਾਹ ਕਰਕੇ ਉੱਥੇ ਇਕੱਠਾ ਕੀਤਾ ਜਾਏਗਾ, ਇਕੱਠੇ ਕਰਕੇ ਵੱਡੇ ਵੱਡੇ ਐਲਾਨ ਹੋਣਗੇ ਤੇ ਪੱਲੇ ਕੁਝ ਵੀ ਨਹੀਂ ਪੈਣਾ। ਔਰ ਵੇਖਿਓ ਵੀ ਤੁਸੀਂ, ਇਹਨਾਂ ਦੇ ਮਗਰ ਸਾਰਿਆਂ ਨੇ ਬੰਦੇ ਭੇਜਣੇ ਆ। ਬੀਜੇਪੀ ਨੇ ਤਾਂ ਭੇਜਣੇ ਭੇਜਣੇ ਆ ਵੀ ਕਰੋ ਇਕੱਠ, ਕਾਂਗਰਸ ਵੀ ਭੇਜੇਗੀ ਕਿਉਂਕਿ ਅਕਾਲੀ ਦਲ ਦੇ ਖਿਲਾਫ ਹੈ ਗੱਲ, ਆਮ ਆਦਮੀ ਪਾਰਟੀ ਵੀ ਭੇਜੇਗੀ ਤੇ ਜਿਹੜਾ ਚਿੱਟਾ ਪੰਥਕ ਲਾੜਾ ਹੈ ਉਹ ਵੀ ਉੱਥੇ ਬੰਦੇ ਭੇਜੇਗਾ, ਤਾਂ ਜੋ ਇਹ ਗੱਲ ਸਾਹਮਣੇ ਦਰਸਾਈ ਜਾ ਸਕੇ ਵੀ ਇਹ ਜਿਹੜਾ ਧੜਾ ਬੜਾ ਵੱਡਾ ਮਜ਼ਬੂਤ ਹੈ ਤੇ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ ਕਿਸੇ ਤਰੀਕੇ ਨਾਲ ਇਹ ਧੜੇ ਨੂੰ ਵਰਤ ਕੇ। ਉਵੇਂ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਵੇਖੋ ਚਾਰ ਚੁਫੇਰੋਂ ਘੇਰਾ ਪਾਇਆ ਹੋਇਆ। ਅੱਜ ਸਭ ਤੋਂ ਵੱਡੀ ਇਹਨਾਂ ਦੀ ਦੌੜ ਲੱਗੀ ਹੋਈ ਸਾਰਿਆਂ ਦੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਤੇ ਸਾਡੇ ਜਿਹੜੇ ਗੁਰਧਾਮਾਂ ਦੇ ਪ੍ਰਬੰਧਾਂ ਤੇ ਕਿਸ ਤਰੀਕੇ ਨਾਲ ਕਾਬਜ਼ ਹੋ ਜਾਈਏ। ਇਹ ਹੁਣ ਸੰਗਤ ਨੇ ਸੋਚਣਾ ਹੈ ਕਿ ਜਿਹੜੀਆਂ ਇਹ ਗੱਲਾਂ ਵਾਪਰ ਰਹੀਆਂ ਨੇ ਕਿਉਂ ਵਾਪਰ ਰਹੀਆਂ ਨੇ, ਤਾਂ ਅਸੀਂ ਇਹਨਾਂ ਦਾ ਮੂੰਹ ਤੋੜ ਜਵਾਬ ਕਿਵੇਂ ਦੇਣਾ ਹੈ। ਵੈਸੇ ਤਾਂ ਤੁਸੀਂ ਅਨੰਦਪੁਰ ਸਾਹਿਬ ਵਾਲਾ ਜਿਹੜਾ ਇਹਨਾਂ ਨੇ ਪੰਥਕ ਇਕੱਠ ਕਰਨ ਦਾ ਐਲਾਨ ਕੀਤਾ ਸੀ, ਉਹਦਾ ਤੁਸੀਂ ਬੜਾ ਵੱਡਾ ਮੂੰਹ ਤੋੜ ਜਵਾਬ ਦਿੱਤਾ, ਤੁਸੀਂ ਹਾਜ਼ਰੀ ਨਹੀਂ ਭਰੀ। ਤੇ ਜਿਹੜਾ ਹੁਣ ਅਠਾਰਾਂ ਮਾਰਚ ਵਾਲਾ ਇਹਨਾਂ ਨੇ ਪ੍ਰਾਪੇਗੰਡਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਘਰ ਘੇਰਨ ਵਾਲਾ ਜਾਂ ਵੱਡੇ ਤੋਂ ਵੱਡਾ ਐਲਾਨ ਕਰਤਾ ਕਿ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਤੇ ਬੱਸਾਂ ਭਰ ਕੇ ਆਓ, ਸ਼ਰਮ ਮਹਿਸੂਸ ਹੁੰਦੀ ਹੈ ਕਿ ਇਹੀ ਬੱਸਾਂ ਕਿਤੇ ਅਸੀਂ ਦਿੱਲੀ ਨੂੰ ਭਰ ਕੇ ਲਿਜਾਂਦੇ, ਸ਼ਾਇਦ ਪੰਥ ਦੇ ਸਾਰੇ ਮਸਲੇ ਅਸੀਂ ਹੱਲ ਕਰਕੇ ਲੈ ਆਉਂਦੇ ਇਕੱਠ ਵਿਖਾ ਕੇ। ਪਰ ਇੱਥੇ ਕੀਤਾ ਕੀ ਜਾ ਰਿਹਾ? ਇੱਥੇ ਘੇਰਾ ਆਪਣਿਆਂ ਨੂੰ ਪਾਇਆ ਜਾ ਰਿਹਾ। ਹੁਣ ਸੋਚਣਾ ਗੁਰੂ ਕੀ ਸੰਗਤ ਨੇ ਹੈ, ਲੰਮੀ ਸੋਚ ਸੋਚ ਕੇ ਤੁਰਿਓ। ਰਾਜਸੀ ਲੜਾਈ ਤੁਹਾਡੀ ਆਪਸ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਦੀ ਹੋ ਸਕਦੀ ਹੈ, ਲੜੋ। ਪੰਜਾਬ ਦੇ ਮੁੱਦਿਆਂ ਤੇ ਹੋ ਸਕਦੀ ਹੈ, ਲੜੋ। ਪਰ ਜਿਹੜਾ ਕੁਝ ਤੁਹਾਡੇ ਤੇ ਘੇਰਾ ਆ ਜਿਹੜਾ ਤੁਹਾਡੀਆਂ ਧਾਰਮਿਕ ਸੰਸਥਾਵਾਂ ਤੇ ਕਾਬਜ਼ ਹੋਣ ਲਈ ਪਾਇਆ ਜਾ ਰਿਹਾ, ਇਸ ਗੱਲ ਨੂੰ ਜਿਹੜਾ ਸੁਹਿਰਦ ਨਾਲ ਵਿਚਾਰ ਕੇ ਤੁਰਿਓ ਕਿ ਆਉਣ ਵਾਲਾ ਸਮਾਂ ਇਹ ਨਾ ਹੋਵੇ ਕਿ ਜੇ ਆਪਾਂ ਆਪਦੇ ਹੱਥੀਂ ਰਾਜ ਭਾਗ ਦੇ ਬੈਠੇ, ਆਪਦੇ ਹੱਥੀਂ ਕਾਬਜ ਇਹਨਾਂ ਨੂੰ ਕਰਵਾ ਬੈਠੇ, ਫਿਰ ਇਹ ਨਿਕਲਣੇ ਨਹੀਂ ਨਹੀਂ ਫਿਰ ਉਹ ਸਾਡੇ 'ਚ ਸਿਰੜ ਸਿਦਕ ਨਹੀਂ ਰਹਿ ਗਿਆ ਕਿ ਜਿਹੜਾ ਸਾਡੇ ਬਜ਼ੁਰਗਾਂ ਨੇ ਸਿਰੜ ਸਿਦਕ ਅਪਣਾ ਕੇ ਅੰਗਰੇਜ਼ ਕੱਢ ਲਏ ਸੀ ਇੱਥੋਂ, ਉਹ ਸਾਡੇ ਸਿਰੜ ਸਿਦਕ ਨਹੀਂ ਰਹਿ ਗਿਆ ਕਿ ਅਸੀਂ ਉਹ ਲਛਮਣ ਸਿੰਘ ਧਾਰੋਵਾਲੀ ਬਣ ਜਾਵਾਂਗੇ। ਫਿਰ ਤਾਂ ਹੁਣ ਸਾਡਾ ਜਿਹੜਾ ਸਿਦਕ ਹੈ ਉਹ ਰਹਿ ਗਿਆ ਰਾਜਸੀ ਲਾਲਚ ਕਰਕੇ, ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਜਦੋਂ ਪੁਰਾਤਨ ਇਤਿਹਾਸ ਵੇਖਿਆ ਕਰਨਗੀਆਂ ਤੇ ਸਾਨੂੰ ਵੀ ਉਹ ਬੜੀ ਲਾਹਨਤ ਪਾਇਆ ਕਰਨਗੀਆਂ। ਇਸ ਕਰਕੇ ਆ ਜਿਹੜੇ ਤੁਰੇ ਫਿਰਦੇ ਆ ਅਠਾਰਾਂ ਮਾਰਚ ਵਾਲੇ ਜਾਂ ਦੂਜੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਘੇਰਨਾ ਬੱਸਾਂ ਭਰ ਕੇ, ਇਹਨਾਂ ਨੂੰ ਸਮਝ ਲਿਓ, ਇਹਨਾਂ ਦੇ ਪਿੱਛੇ ਇਹ ਸਾਰਾ ਇੱਕੋ ਲਾਣਾ, ਕੌਣ ਸ਼ਕਤੀ ਕਿਹੜੀ ਕੀ ਕੰਮ ਵਰਤਾ ਰਹੀ ਹੈ। ਜੇਕਰ ਸਮਝ ਲਾਂਗੇ ਤੇ ਚੰਗੇ ਰਹਿ ਜਾਂਗੇ।